ਸਭ ਦਾ ਮਾਲ ਵਧੀਆ ਹੈ। ਤੂੰ ਵੇਚਣ ਵਾਲੀ ਗੱਲ ਕਰ।
ਸੜੀਆਂ ਉਹਨੇ ਨਹੀਂ ਕਹਿੰਦੇ, ਸੜੀ ਬੱਕਰੀ ਬਿਨਾਂ ਬੱਚੇ ਤੋਂ ਸੜੀ ਹੁੰਦੀ ਆ। ਆਪਾਂ ਕਿਹੜਾ ਸੜ ਗਈ ਆ ਤਾਂ ਹਜੇ ਮੀਟ ਮੰਗੇ ਤਾਂ ਵੀ ਆਪਾਂ ਤਾਂ ਜਾਇਜ਼ 45,000 ਹੀ ਕਰਿਆ, ਲੋਕਾਂ ਨੇ ਮੰਗਿਆ 70
ਸੜੀ ਤੂੰ ਕਿੰਨੇ ਮੰਗ ਰਿਹਾ?
ਇੱਕ ਦੇ ਦੱਸ ਦੇ ਕਿੰਨੇ ਦੀ ਮਿਲਦੇ ਇੱਕ ਚ।
2000 ਘੱਟ।
3 ਤੇ 40। ਹਾਂ, ਮੈਂ ਸਮਝਿਆ 3 ਤੇ 40 ਕਹਿੰਦੇ, 3 ਤੇ 40 ਨਹੀਂ ਵਿਕਦੀ। ਠੀਕ ਹੈ ਗੱਲ,
ਸੌਦਾ ਹੁੰਦਾ ਉੱਥੇ ਹੁੰਦਾ।
ਜਿੱਥੇ ਸੌਦਾ ਹੋਊ ਉੱਥੇ ਹੀ ਹੋਊ।
ਚੱਲ ਕੋਈ ਨਹੀਂ, ਫਿਰ ਕੋਈ ਨਹੀਂ, ਜਿੱਥੇ ਉਹਦਾ ਚੱਕਰ ਇਹ ਤਾਂ ਸਾਨੂੰ ਪਤਾ ਲੱਗ ਜਾਂਦਾ।
ਮੈਂ ਤਾਂ ਤੇਥੋਂ ਇੱਕ 500 ਹੀ ਕਹਿ ਕੇ ਲੈਣਾ ਹੈ। ਪਿੱਛੋਂ ਤੇਰੇ ਵਰਗਾ ਝੁੱਗਾ ਚੱਕ ਕੇ ਹੁਰਰ ਕਰ ਦਿੰਦੇ, ਹੁਣ ਲੱਗੇ ਲੋਕ ਕਰਨਾ।
ਨਹੀਂ ਆਇਆ ਕਿਉਂ ਕਰਦਾ ਯਾਰ, ਮੱਥਾ ਤੂੰ ਮਾਰੀ ਨਾ, ਇਹਨਾਂ ਤੋਂ ਦੂਜਾ ਗੱਲ
ਕਸ ਕੀ ਭੈਣ ਦੀ ਭੂਸੜੀ ਦਲਾਲੀ ਤੁਸੀਂ ਕੋਠੀ ਪਾ ਲਈ।
ਹਾਂ, ਹੱਕ ਦਾ ਹੱਕ ਹੀ ਹੁੰਦਾ ਹੈ।
ਸਹੀ ਹੈ, ਇਹ ਸਹੀ
ਹਾਂ ਯਾਰ,
ਹੱਕ ਦਾ ਹੱਕ
ਹੈ ਗੱਲ। ਹੁਣ ਉਹਨਾਂ ਦੇ ਵਿਚਾਰੇ ਤੋਂ ਤੜਕੇ ਦੇ ਫਿਰਦੇ ਆ,
ਸਹੀ ਗੱਲ ਹੈ।
ਤੜਕੇ ਦਾ ਮੈਂ ਵੀ ਫਿਰਦਾ, ਬੋਣੀ ਤੇਰੀ ਓ ਕਰਨੀ ਹੈ।
ਇਹਨਾਂ ਨੇ ਮੱਥਾ ਮਾਰ ਕੇ ਅਗਲਾ ਲੈਂਦਾ ਹੀ ਨਹੀਂ।
ਹਾਂ, ਬੋਲੋ ਫਿਰ, ਬੋਲੋ ਬਾਹਰ ਲਾਓ, ਪੱਕਾ
ਉਹ ਮੈਂ ਕਹਿੰਦਾ
ਲੈ ਬਹੁਤੀਆਂ ਗੱਲਾਂ ਨਹੀਂ ਕਰਦਾ।
ਮੁੱਲ ਲਾਓ, ਵੇਚੇਗਾ ਕਰਕੇ ਤਾਂ ਵੇਚਣਾ ਨਹੀਂ।
30,000 ਦੀ ਬੱਕਰੀ ਦਿੰਨਾ,
ਨਹੀਂ ਵੀਰੇ, ਨਹੀਂ ਹੁੰਦੀ,
31 ਦੀ ਦਿੰਨਾ, 32 ਦੀ ਦਿੰਨਾ, 33 ਦੀ ਦਿੰਨਾ, 34 ਦੀ ਦਿੰਨਾ,
ਨਹੀਂ ਹੋਣੀ, ਨਹੀਂ ਹੋਣੀ, ਮੈਂ ਦਿੰਦਾ। ਮੈਂ ਕਹਿੰਦਾ
ਹੋ ਜੂਗੀ।
ਹੁਣ ਰੱਖ। ਹਾਂ ਮੇਰੇ
35 35 35 ਕਰਦੇ,
ਲੈ ਵੀ
ਯਾਰ,
35 ਕਰ।
ਲੜੀ ਬਾਰੀ।
ਲੈ ਮਾਲਕ ਨੇ ਹੀ ਕਹਿਤਾ, ਮਾਲਕ ਨੇ ਕਹਿਤਾ, ਮਾਲਕ ਨੇ ਕਹਿਤਾ, ਮਾਲਕ ਨੇ ਕਹਿਤਾ।
ਚਲੋ ਠੀਕ ਹੈ, ਹੁਣ ਨਹੀਂ ਹੈਗੀ ਹੈ। ਠੀਕ ਹੈ, ਠੀਕ ਹੈ, ਹੁਣ ਠੀਕ ਹੈ। ਉਹ ਠੀਕ ਹੈ,
ਮੈਂ ਮਾਰ ਕੇ
ਹੁਣ ਕੀ ਕਰਾਂ?
ਉਹ ਠੀਕ ਹੈ।
ਨਹੀਂ
ਠੀਕ ਹੈ, ਠੀਕ। ਪਾ ਦੇ, ਪਾ ਦੇ, ਪਾ ਦੇ, ਠੀਕ ਹੈ ਹੁਣ।
ਹਾਂ ਲੈ ਦੱਸ ਫਿਰ,
ਠੀਕ ਹੈ,
ਉਹ ਠੀਕ ਹੈ,
ਖੁਸ਼ ਹੋ ਕੇ ਦੱਸ ਦੇ।
40 ਦੀ ਲੈ ਆ ਯਾਰ,
ਵੀ ਠੀਕ ਹੈ ਬਸ। ਉਹ ਠੀਕ ਹੈ।
ਛੁੱਟੇ ਨੂੰ ਤੇਰੇ
ਨਹੀਂ ਨਹੀਂ, 35
ਕਿਉਂ ਕਰ
35 ਠੀਕ ਹੈ ਬਸ।
35 ਠੀਕ ਆ।
ਪੈ ਜਾਣ ਤੇਰੇ ਢੇਰੇ।
ਮੈਂ 70 45 ਕਿਰਾਇਆ ਤਾਂ ਬਾਈ
ਸਾਨੂੰ ਕਿਰਾਇਆ ਵੀ ਪੈਣਾ ਹੈ ਦੂਰ ਖੜਨਾ।
ਰਹਿਣ ਦੇ ਕਿਉਂ ਇਹ ਉਹ ਖੜ ਜਾ ਬਈ, 35.5 ਦੀ ਹੋ
ਚਲੋ ਚਲੋ ਫਿਰ।
ਚਲੋ।
ਨਵੇੜ ਗੱਲ ਨੂੰ ਯਾਰ।
ਹੋਰ ਪਰ ਕੀ 500 ਨਾਲ ਮਹਿੰਗੀ ਅੱਗੇ ਸਸਤੀ।
ਕੱਚੇ ਘੜੇ ਪਾਣੀ ਭਰਵਾ ਦੂੰ ਤੇਥੋਂ।
ਹੋਰ
ਹਾਂ, ਡੰਡ ਲਵਾ ਦੂੰ, ਪਾਣੀ ਕੱਚੇ ਘੜੇ ਭਰਾ ਦੂੰ।
ਨਹੀਂ ਹੈ ਫਿਰ ਅੱਜ ਦੀ ਗੱਲਾਂ।
ਭਾਈ ਪਸੰਦ ਔਰ ਯਾ
ਬਸ ਬਸ ਗੱਲਾਂ ਹੁਣ ਤੇਰੀ।
ਸਾਰੀ ਮੰਡੀ 'ਚ ਭਾਈ ਗੇੜਾ ਦੇ ਲਈ, ਮੈਂ ਸਾਰੀ ਮੰਡੀ 'ਚ ਗੇੜਾ ਦੇ ਕੇ ਉਹਨਾਂ ਗੱਲ ਕਰਾਂ ਮੰਡੀ 'ਚ
ਕਿਹੜੇ ਪਿੰਡ? ਗੱਲ ਤਾਂ ਸੁਣੋ, ਸ਼ਿਕਾਰ ਖੋਲਿਆ ਮੇਰੀ ਗੱਲ ਤਾਂ। ਭਾਈ ਕਿਹੜੇ ਸੁੱਚੇ ਤੁਸੀਂ ਮੋਹਾਲੀ ਤੋਂ ਆਏ ਹੋ?
ਮੋਹਾਲੀ ਤੋਂ।
ਇਹ ਬੰਦੇ ਮੋਹਾਲੀ ਤੋਂ ਆਏ ਨੇ, ਚੰਡੀਗੜ੍ਹ ਦੇ ਇਲਾਕੇ ਚੋਂ।
ਮੈਂ ਯਾਦ ਵੀ ਕਰਨੀ ਚਾਹੀਦੀ ਹੈ।
ਕੋਈ ਇੱਜ਼ਤ ਕਰਕੇ ਤੋਰਨੇ ਨੇ, ਆਪਣੇ ਰੱਬ ਵਰਗੇ ਗਾਹਕ ਨੇ ਇਹ।
ਮੈਂ ਕਹਿੰਦਾ ਯਾਦ ਵੀ ਕਰਨੀ ਚਾਹੀਦੀ।
ਚਾਚਾ, 6 ਮਹੀਨਿਆਂ ਦੀ ਪੱਠ ਵੇਚ ਲਈ ਇੰਨੇ ਦੀ।
ਹਾਂ, ਸੈਮੀ ਦੀ ਪੱਠ ਵੇਚ ਲਈ, ਸਹੀ ਗੱਲ ਹੈ।
ਹਰ ਇੱਕ ਗੱਲ ਹੈ, ਇਹ ਬੰਦੇ ਉਹ ਸ਼ਿਕਾਰ ਆ।
6 ਮਹੀਨਿਆਂ ਨੂੰ।
ਤੈਨੂੰ ਤਾਂ ਮੈਂ ਮੰਡੀਆਂ 'ਚ ਜਾਣਦਾ, ਘਰ ਤੇਰਾ ਵੀ ਨਹੀਂ ਦੇਖਿਆ, ਘਰ ਇਹਨਾਂ ਦਾ ਵੀ ਨਹੀਂ ਦੇਖਿਆ। ਇਹ ਵਿਚਾਰੇ ਨਵੇਂ ਨੇ ਬੰਦੇ, ਵੀਡੀਓ ਨੂੰ ਦੇਖ ਕੇ ਆਸ਼ਿਕ ਹੋ ਗਏ।
ਨਹੀਂ ਫਿਰ ਚੀਜ਼ ਵੀ ਮਾੜੀ ਨਹੀਂ ਲੈ ਕੇ ਦਿੱਤੀ।
ਇਹ ਪੱਠ ਵੀ ਮਾੜੀ ਨਹੀਂ, ਬਸ ਮਾੜੀ ਚੀਜ਼ ਵੀ।
ਭਾਈ ਪਸੰਦ ਹੈ ਨਹੀਂ, ਹਜੇ ਵੀ
ਬਸ।
ਆ ਹਾਂ, ਮੇਰੇ ਹੱਥ 'ਚ ਹੀ ਹੈ, ਸਹੀ, ਕੋਈ
ਸਾਈ ਵਾਪਸ ਕਰਾ ਦੂੰ।
ਨਹੀਂ ਨਹੀਂ, ਠੀਕ ਹੈ ਬਸ।
ਚੱਕਰ ਨਹੀਂ ਹੈ।
ਦਿਓ ਪਰ ਪੈਸੇ ਨੂੰ ਮੁੰਡੇ ਨੂੰ।
ਆ ਤੇਰੇ ਕੋਈ ਆ ਹੋ ਗਿਆ ਸੌਦਾ ਇੱਕ ਘੱਟ
ਬਾਕੀ ਟਰਾਈ ਕਰ ਲਓ, ਚੈੱਕ ਕਰ ਲਓ।
ਹੋ ਗਿਆ ਸੌਦਾ, ਇੱਥੇ ਬੰਨਦੇ ਹਜੇ ਨੂੰ।
ਨਹੀਂ, ਮੇਰੀ ਗੱਲ ਇੱਕ ਘੱਟ 40 ਦਾ ਜ਼ੋਰ ਲਾਈ ਇਹਨੂੰ ਮੈਂ ਦਿੱਤੀ ਭਾਈ ਇਹਨੇ ਕਿ ਤੂੰ ਇੱਕ ਘੱਟ 40।
ਉਹ ਯਾਰ ਉਹ ਤਾਂ ਮੈਂ ਲੈਣ ਜਾਣਦਾ ਤੇਥੋਂ।
ਜਿਹੜੇ ਕਰਮਾਂ 'ਚ ਲਿਖੇ ਉਹੀ ਮਿਲਦੇ ਹੁੰਦੇ ਆ।
ਓਏ ਯਾਰ ਗੱਲ ਸੁਣ, ਇਹ ਤਾਂ ਤੇਥੋਂ ਮੈਂ ਸੌਦਾ ਲੈਣ ਜਾਣਦਾ।
ਹਾਂ, ਪਿੰਡ ਦੇ ਦੇਸ਼ ਮੈਂ ਨਹੀਂ ਤੇ ਨਾ ਹੀ ਪਕਾਊ ਤਾਂ।
ਐ ਕਰ, ਇੱਕ ਕੰਮ ਕਰੀ, ਹਜੇ ਉਰੀ ਬੰਨ ਕੇ ਰੱਖੀ ਨਾ, ਮੇਲਾ ਦਿਖਿਆ ਤਾਂ ਮੈਂ।
ਜਿਹੜੇ ਕਰਮਾਂ 'ਚ ਲਿਖੇ ਉਹੀ ਮਿਲਦੇ ਹੁੰਦੇ।
ਨਾ ਨਾ, ਕੋਈ ਚੱਕਰ ਨਹੀਂ, ਖੜੀ ਆਪਣੇ ਉਹਦੇ ਵਿਚਾਰੀਆਂ ਕੋਲ।
ਹਾਂ, ਆ ਮੈਨੂੰ ਦੇ ਸਾਈ ਵਾਲਾ, ਇੱਥੇ ਬੰਨ, ਰੱਸਾ ਪਾ ਦੇ।
ਹਾਂ, ਲੈ ਜਾ, ਲੈ ਜਾ ਬਾਈ। ਆਏ ਰੱਸਾ ਆਏ ਨਾ ਕਰੋ, ਰੱਸਾ ਤਾਂ ਖੁੱਲਾ ਰੱਸਾ ਨਾ ਬਾਈਆਂ ਤੇ ਫੜ ਕੇ ਪਾਇਆ ਸੀ ਤਾਂ ਵਿਚਾਰੀ ਕੁੜੀ ਖੜੀ ਹੈ ਤਾਂ ਬੱਚੇ ਕੋਲ, ਬੱਚਾ ਗੱਡੀ ਛੱਡ ਦੇ।
ਭਾਈ ਆ ਸਾਈ ਵਾਲਾ ਤੁਹਾਡਾ ਮੋੜ।
ਹਾਂ ਜੀ, ਤੁਹਾਡੇ ਕੋਲੇ ਆ ਜਾਓ।
ਕੋਈ ਨਹੀਂ, 35 500 ਦੇ ਦਿਓ।
ਅੱਛਾ, ਇਹ ਵੀ ਵਿੱਚੇ ਦੀ ਜੀ।
35 ਉਹ ਦੇ ਦੇਣੇ ਨਾ, ਦੇ ਦਿਓ।
ਹਾਂ ਹਾਂ, ਠੀਕ ਹੈ।
ਇਹ ਜਿਹਾ ਸੌਦਾ ਲੋਟ ਆਉਂਦਾ। ਹੁਣ ਉਹ ਤਾਂ ਉਹ ਮੰਗੀ ਜਾਂਦਾ ਲੱਖਾਂ ਦੇ ਹਿਸਾਬ ਨਾਲ ਯਾਰ, ਐ ਕਿਤੇ ਪਸ਼ੂ ਵਿਕਦੇ ਹੁੰਦੇ ਨੇ।
ਉਹ ਮੰਗਣ ਯਾਰ ਆਪਾਂ ਨੂੰ ਕੀ ਫਾਇਦਾ ਮੈਂ ਕਿਹਾ
ਹੁਣ ਇਹ ਸੂਈ ਹੋਈ ਤਾਂ ਹੈਗੀ, ਦੁੱਧ ਤਾਂ ਪਿਊ ਤੁਹਾਨੂੰ, ਬਚਾ ਵੀ ਸੋਹਣਾ ਇਹਦੇ ਥੱਲੇ
ਉਹ ਤੇ ਬਾਈ ਫੁੱਲ ਦਊ ਬੱਕਰੀ ਇੰਨੀ ਵੀ ਗੱਲ ਤੂੰ ਹੁਣ
ਹੋਰ ਵੀ ਆ, ਜਦ ਇਹਨੂੰ ਖਰਾਕ ਪੈ ਗਈ ਚਾਚਾ ਨੇ ਇੰਚ ਵੱਧ ਵੀ ਜਾਣਾ।
ਹੈ।
ਬਾਕੀ ਇੱਕ ਹੋਰ ਵੀ ਬਾਈ ਬਾਈ ਹੁਣ ਤਾਂ ਬੇਇੱਜ਼ਤੀ ਚੱਲ ਛੋਟੀ ਹੋ ਗਈ ਨਾ, ਬੱਚਾ ਛੱਡ ਕੇ ਬੱਕਰੀ ਕਿਲੋ ਦੁੱਧ ਕੱਢੂਗੀ, ਐਡਾ ਬੱਚਾ ਨਹੀਂ ਛੱਡ ਕੇ ਦਿਖਾਵੇ।
ਇਹਦਾ ਬਿਨਾਂ ਖਰਾਕ ਤੋਂ ਆਈ ਹੈ।
ਹੁਣ ਨਾਲੇ ਨੇ ਕੋਲੇ ਜਿਹੜਾ ਕਿਲੋ ਦੁੱਧ ਹੋ
ਆ ਪਟਾ ਜਾ ਕੇ ਘਰੇ ਕੱਢ ਦਿਓ, ਆ ਬਸ ਦੋਏ ਗਾਨੀਆਂ ਰੱਖਿਓ ਜੀ, ਇਹ ਕੱਢ ਕੇ। ਹਾਂ, ਝੋਲਾ ਤੁਹਾਨੂੰ ਨਾਲ।
ਬੱਚਾ ਸਮਝਾ ਕੇ ਨਾ ਬਾਈ ਕਿਲੋ ਦੁੱਧ
ਇਹਦੀ ਉਮਰ ਜੀ ਬੱਕਰੀ ਦੀ 3.5 ਸਾਲ ਹੋਣੀ।
ਬਸ ਇੰਨੀ ਜੇ ਘੱਟ ਬਸ ਹੁਣ ਪਰੇ ਨਾਲ ਦੀ
ਮੈਂ ਨਹੀਂ, ਚਾਰ ਨਹੀਂ ਹੈਗੀ, ਚਾਰ ਨਹੀਂ ਹੈਗੀ।
ਨਹੀਂ ਨਹੀਂ, ਤਿੰਨ ਦਾ 3.5। ਮਾੜਾ ਤੋੜ ਕੇ ਭਾਈ।
ਹਾਂ ਬਾਈ ਤੋਰ ਲਾ ਤੋਰ।
ਤੋਰੂਗਾ ਸ਼ਿਕਾਰ ਤੋਰ ਬਈ।
ਮੈਂ ਕਿਹਾ ਹਜੇ ਵੀ 10 ਆਈ ਹੱਥ ਜਾ ਕੇ ਤੂੰ ਜਿੰਨਾ ਚਿਰ ਤਸੱਲੀ ਨਹੀਂ ਹੁੰਦੀ ਉਹਦੀ।
ਉਹ ਬੰਦਾ ਸਹੀ ਹੈ ਯਾਰ, ਆਪਣੀ ਨਹੀਂ ਤੇਰੇ ਪਸੰਦ ਵਾਪਸ ਕਰਦਾ।
ਹਾਂ ਕੋਈ ਚੱਕਰੀ ਨਹੀਂ ਪੱਟ ਕੇ
ਮੈਂ ਕੱਚੇ ਕੰਮ ਕਰਾਉਂਦਾ ਹੀ ਨਹੀਂ ਲੋਕਾਂ ਦੇ ਯਾਰ।
ਲਓ ਜੀ ਲਓ,
ਆ ਝੋਲੀ ਨਾਲ ਹੀ ਲੈ ਕੇ ਜਾਣੀ।
ਹਾਂ,
ਹਾਂ ਖੜਾ ਕੋਈ
ਹਾਂ।
ਤੈਨੂੰ ਇਹ ਵੀ ਓਏ ਝੋਲਾ ਤਾਂ ਹੋਰ ਵੀ
ਨਾਲ
ਲੈ ਵੀ
ਦਵਾ ਦੂ ਇਹ ਤੋਂ।
ਹਾਂ ਜੀ
ਝੋਲੇ ਝਾਲੇ ਨਾਲ ਤੇ ਆਹ ਬੱਕਰੀ ਹੋਈ ਹੈ ਜੀ 35.5
ਇਹ
ਉਹ ਤੋਂ ਸਮਾਰ ਕੇ
ਦੀ, 35.5 ਦੀ ਹੋਈ ਹੈ ਇਹ ਨਾ। ਤੇ ਤੋਰਾ ਤੂਰਾ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਇਹ ਹੈ ਉਹ ਬੱਕਰੀ ਹੈ ਨਾ। ਰਾਜੂ ਨੇ ਦਵਾਤੀ ਚੰਡੀਗੜ੍ਹ ਦੇ ਬੰਦਿਆਂ ਨੂੰ ਹੈ ਨਾ, ਮੋਹਾਲੀ ਤੋਂ ਨੇ ਨਾ, ਮੋਹਾਲੀ ਦੇ ਬੰਦੇ ਨੂੰ ਦਵਾਈ ਹੈ ਵੀ ਰਾਜੂ ਨੇ ਬੱਕਰੀ।
ਖੜ ਜਾ, ਖੜ ਜਾ। ਚੰਡੀਗੜ੍ਹ ਦੇ ਸ਼ਹਿਰ ਦੇ ਬੰਦੇ।
ਤੁਸੀਂ ਇੱਕ ਵਾਰੀ ਤੋਰਾ ਤੂਰਾ ਬੱਕਰੀ ਦਾ ਚੈੱਕ ਕਰ ਲਓ। ਮੰਡੀ ਦੇ ਵਿੱਚ ਤੁੰਗਵਾਲੀ ਬੱਕਰੀ ਦੇ ਮੰਡੀ ਦੇ ਵਿੱਚ ਰਾਜੂ ਐ ਫਿਰਦਾ ਨਚਾਉਂਦਾ ਬੱਕਰੀ ਹੈ, ਤੇ ਦੇਖ ਸਕਦੇ ਹੋ।
ਲੈ
ਲੈ ਬਈ ਲੈ, ਦਵਾਤੀ ਬੱਕਰੀ ਰਾਜੂ ਨੇ ਤੁੰਗਵਾਲੀ ਮੰਡੀ ਦੇ ਵਿੱਚ ਮੋਹਾਲੀ ਦੇ ਵੀਰ ਨੇ ਜਿਨ੍ਹਾਂ ਨੇ ਤੇ ਇਹ ਖਰੀਦੀ ਆ ਬੱਕਰੀ।
ਦੇਖਾ, ਅੱਜ ਦੀ ਘੜੀ ਵੀਰੇ ਟੱਲੀ ਵਰਗੀ ਹੈ। ਅੱਗੇ ਤਾਂ ਕਿਸੇ ਦੀ ਕਿਸਮਤ ਕਿਸੇ ਨੇ ਲਾ ਕੇ ਨਹੀਂ ਤੋਰੀ ਹੈ। ਉਹ ਤਾਂ ਰੱਬ ਦੀ ਮਰਜ਼ੀ ਹੈ ਯਾਰ, ਮੈਨੂੰ ਵੀ ਅਟੈਕ ਹੋ ਸਕਦਾ ਨੇ, ਪਰ ਉਹ ਤਾਂ ਚੰਗਾ ਭਲਾ ਆਇਆ ਮੈਂ। ਲੋਕ ਕਹਿਣਗੇ ਰਾਜੂ ਮਰ ਗਿਆ।
ਹਾਂ, ਸਹੀ ਗੱਲ ਹੈ ਜੀ।
ਅਰੇ ਕਈਆਂ ਨੂੰ ਮਾਰ ਕੇ ਮਰੂਗਾ।
ਹਾਂ,
ਇਹ ਕਿੰਨੀ ਵਾਰ ਸੂਈ ਆ? ਕਈਆਂ ਨੂੰ ਮਾਰ ਕੇ ਮਰੂਗਾ।
ਉਹ ਰਾਜੂ ਨੂੰ ਕੰਮ ਮਾਰ ਦਿੰਦੇ ਆ।
ਉਹ ਤਾਇਆ
ਜੇ ਰਾਜੂ ਮਰ ਗਿਆ ਫਿਰ ਸੌਦੇ ਕੌਣ ਕਰਾਊਗਾ?
ਉਹਦੇ ਕੋਈ ਹੋਰ ਜੰਮ ਜੂ ਕਰਾਉਣ ਵਾਲਾ।
ਐ ਵੀ ਰਾਜੂ ਵਰਗਾ ਇਹਨਾਂ ਜਾਂਦਾ
ਉਹ ਫੜੀ ਬੱਕਰੀ ਭੱਜ ਗਈ। ਆ ਜਾ, ਪੈਸੇ ਤਾਂ ਲੈ ਲੈ ਬਾਪੂ ਮੇਰੇ, ਤੁਰਤਾ ਲਈ ਹੁਣ।
ਆ ਵੀ
ਕਰਾ ਦਿਖਾ।
ਹੁਣ ਦੱਸ ਕੇ ਝਾਂਜਰਾਂ ਪਾਵੇਂਗਾ ਇਹਦੇ? ਬੰਨ ਦੇ ਇਧਰ।
ਤੀਜੀ ਵਾਰ ਹੁਣ ਸੂਈ ਬਾਈ
ਓਏ ਖਾਸਮਾ, ਬੰਨ ਦੇ ਉਹਨੂੰ। ਪੈਸੇ ਲੈ
ਆ ਗੱਡੀ ਛੱਡਦੀ ਮੈਂ ਉਹਨਾਂ ਤੇ ਪਈ
ਇਧਰ ਆ, ਪੈਸੇ ਲੈ, ਮੂਵੀ ਕਰਾਂਗਾ ਤੇਰੀ। ਹੋਰ
ਵਿੱਚ ਹੀ ਛੱਡਦੀ ਯਾਰ ਮੈਂ ਉਹਨੇ ਕਹੀ ਮਰ ਕਰ ਲੱਗਾ
ਮੈਂ ਨਹੀਂ ਵਿੱਚ ਕਿਵੇਂ ਮੇਲਾ ਮੂਲਾ ਦੇਖਣਗੇ ਜੀ, ਦੂਰੋਂ ਆਏ ਆ ਸ਼ਹਿਰ ਚੋਂ ਬੰਦੇ।
ਇਹ ਉਹਨੇ ਬੰਨ ਲੈਣਾ, ਬੱਕਰੀ ਬੰਨ ਕੇ ਰੱਖ।
3 4 35 35.5 ਖੁਸ਼ ਹੋ ਕੇ ਦਿੰਦੇ।
ਸਾਰਾ ਖਰਾਬ
ਲਓ ਜੀ, ਗਿਣਿਆ ਤੇ ਪੈਸੇ।
ਗੱਲ ਸੁਣ ਲੈ ਮੇਰੀ, ਬੱਕਰੀ ਤੇਰੇ ਲਵੇ ਖੜੂਗੀ ਹਜੇ ਇਹ, ਇਹਨਾਂ ਨੂੰ ਮੇਲਾ ਮੂਲਾ ਦੇਖ ਲਾਂਦੇ, ਕੋਈ ਕਦੀ ਹੋਰ ਲੈਣਗੇ।
ਕੋਈ ਗੱਲ ਵੇਖ ਲਾਂਗੇ ਵੇਖ ਲੈ ਕੋਈ ਨਾ ਨਾ ਲੈ
ਇਹ ਦੂਰੋਂ ਆਏ ਨੇ, ਮੈਂ ਮੰਨਿਆ ਆਪਣੇ ਇਹ ਇੱਜ਼ਤ ਕਰਨੀ ਆਪਾਂ ਇਹਨਾਂ ਬੰਦਿਆਂ ਦੀ। ਵਿਚਾਰਿਆਂ ਨੇ ਕੱਲ ਦੇ ਫੋਨ ਕਰੀ ਜਾਂਦੇ ਨੇ ਮੈਨੂੰ ਇਹ।
ਕੋਈ ਨਾ ਕੋਈ ਨਾ, ਇਹਦਾ ਪਾਪੀ।
ਨਹੀਂ, ਇਹਦਾ ਰਾਜੂ ਕੋਲ ਸ਼ੇਰ ਦਾ ਕਿੰਨਾ ਰੇਟ ਵੀ ਪੁੱਛਿਆ।
ਇਹਨਾਂ ਨੂੰ ਬਾਕੀ ਇਹਨਾਂ ਨੂੰ ਖਾਣ ਪੀਣ ਇਹਨਾਂ ਦਾ ਤੂੰ ਦੱਸ ਦੀ ਵੀ ਆਹ ਕੁਛ ਪਾਉਣਾ।
ਕੋਈ ਨਹੀਂ ਕੋਈ ਨੀ, ਹਾਂ
ਅਣਜਾਣ ਬੰਦੇ ਨੇ ਆਟਾ ਨਹੀਂ ਪਾਉਣਾ ਗੁੰਨਿਆ, ਰੋਟੀਆਂ ਵੇਈਆਂ ਨਾ ਚਾਰ ਦੀ ਵੀ ਜ਼ਿਆਦਾ ਅੰਨ ਪਾਣੀ ਜਾਂ ਸਰਬਤ ਸੁਰਬਤ ਨਾ ਗਰਮੀ ਚ
ਹਾਂ।
ਨਹੀਂ, ਸਾਡੇ
ਪਿਆਈ।
ਕਈ ਵਾਰ ਆਪਾਂ
ਕੋਲ ਘਰੇ ਘੋੜੀਆਂ ਹੀ ਦਾਣਾ ਬਣਾਇਆ, ਘੋੜੀਆਂ ਤੇ ਘੋ ਮੂੰਗਫਲੀ ਤੋਂ।
ਉਹ ਠੀਕ ਹੈ, ਉਹ ਠੀਕ ਹੈ, ਸਰੋਂ ਦੀ ਖਾਲ ਠੀਕ ਹੈ ਮਾੜੀ ਮੋਟੀ,
ਹਾਂ ਹਾਂ, ਬਾਬਾ ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ
ਅਸੀਂ ਨਾ
ਪਰਸੀਨ ਪਾਈ ਜਾਈ।
ਹੋਰ ਵੀ ਭਾਈ ਕਈ ਵਾਰੀ ਆਪਾਂ
400 ਬੰਦੇ ਨੂੰ ਫੀਡ ਦੇਈ।
ਦੇਖੋ ਜੀ, ਅਸੀਂ ਤੁਹਾਡਾ ਦੱਸਣ ਦਾ ਹੱਕ ਬਣਦਾ ਯਾਰ,
ਫੈਕਟਰੀ ਸਾਡੀ ਫੀਡ ਦੀ,
ਨਹੀਂ,
ਕਈ ਵਾਰੀ ਆਪਾਂ
ਅਣਜਾਣ ਬੰਦੇ ਹੋ ਤੁਸੀਂ, ਆਪਾਂ ਪਾਲੀ।
ਆਪਣੀ ਫੈਕਟਰੀ ਹੈ ਫੀਡ ਦੀ।
ਸਾਡੀ ਫੀਡ ਫੈਕਟਰੀ ਹੈ ਨਾ, ਫੀਡ
ਹਾਂ ਹਾਂ,
ਫੀਡ ਦੀ ਫੈਕਟਰੀ ਆਪਣੀ,
ਫੈਕਟਰੀ ਸਾਡੀ।
ਅੱਛਾ ਅੱਛਾ।
ਉੱਥੇ ਦੇ ਪਛਾਣੀ ਨਹੀਂ ਜਾਣਾ ਹੋਰ ਸ਼ਹਿਰ ਦੋਵੇਂ।
ਦਾਣਾ ਬਣਦਾ, 1000 ਕੁ ਦਾਣਾ ਬਣਦਾ।
ਬਸ ਫਿਰ ਮੈਂ ਜਾ ਦੁੱਧ ਵੀ
ਇੱਕ ਦੇਖ ਲੈ, ਤੈਨੂੰ ਪਹਿਲੀ ਵਾਰ ਆਇਆ ਮੰਡੀ ਦੇ ਵਿੱਚ, ਕੋਈ ਠੱਗਾ ਠੋਰੀ ਵਾਲਾ ਕੋਈ ਰਾਜੂ ਕੰਮ ਨਹੀਂ ਕਰਾਊਗਾ।
ਲੈ ਹਜੇ ਵੀ ਹਾਂ ਆ ਵੀ ਬੱਕਰੀ ਹੈ।
ਤੈਨੂੰ ਟਾਲਿਆ, ਮਹਿੰਗੀਆਂ ਤੋਂ ਟਾਲਿਆ ਵੀ ਨਾ ਵਜਾ ਦਾ ਸੌਦਾ ਲੈ, ਮਾਰ ਨਾ ਖਾ।
ਨਹੀਂ ਨਹੀਂ, ਅਸੀਂ ਤਾਂ ਸ਼ੌਕ,
ਸਹੀ ਬੱਕਰੀ ਦਵਾਈ ਹੈ ਤੈਨੂੰ, ਕਿਉਂ ਵੀ ਸ਼ਿੰਗਾਰ?
ਆਪਾਂ ਤੇ ਸ਼ੌਕ ਨਾਲ ਰੱਖਣੀ ਬਸ।
ਇੱਕ ਤੈਨੂੰ ਹੋਰ ਦਵਾਉਣਾ, ਜੋੜੀ ਕਰਕੇ ਲੈ।
ਬਸ ਕੋਈ ਨਹੀਂ, ਲੈ ਲੈ।
ਹਾਂ ਬਸ ਇੱਕ ਦੋ ਇਹਨਾਂ ਨੂੰ ਹੋਰ
ਗੱਡੀ ਮਿਲ ਜੂ ਇੱਥੋਂ? ਗੱਡੀ ਮਿਲ ਜੂ ਇੱਥੋਂ?
ਸਭ ਕੁਛ ਹੋ ਜੂ ਜੀ, ਗੱਡੀਆਂ ਦੀ ਕਿਹੜੀ ਗੱਲ ਹੈ।
ਸਾਰਾ ਕੁਝ ਕਰਾ ਦਾਂਗੇ, ਚਿੰਤਾ ਨਾ ਮੰਨ।
ਹਾਂ, ਸਹੀ ਗੱਲ।
ਬੰਦੇ ਆ ਪਾਸਾ ਲਾ ਥੱਲੇ ਵੀ ਬਣਾਓ ਮੁੰਡਿਓ।
ਲੈ ਵੀ ਫੀਤਾ ਲਾ ਕੇ ਬੱਕਰੀ ਦੀ ਹਾਈਟ ਮਿਣੀ ਜਾਂਦੀ ਹੈ। ਲੈ ਵੀ ਫੀਤਾ ਫੂਤਾ ਲਾ ਕੇ
ਨਹੀਂ, ਇਹ ਨਹੀਂ।
36 36।
36 ਇੰਚ ਦੀ ਬੱਕਰੀ ਹੈ ਜੀ, 36 ਇੰਚ ਦੀ ਤੇ
36 ਹੈ ਬਈ, ਸ਼ਿੰਗਾਰ ਵਾਲੀ 35 ਦੀ, ਇਹ 36 ਹੈ, 1 ਇੰਚ ਵੱਡੀ ਹੈ ਮਾੜੀ।
36 ਇੰਚ ਦੀ ਬੱਕਰੀ ਤੇ
ਜਿੰਨਾ ਵੀ ਹੈਗਾ ਸਾਹਮਣੇ ਹੈ ਕਿ ਨਹੀਂ?
ਪੈਸੇ 10 ਵਜੇ ਦੇ ਕਿੰਨੇ ਲੈਣੇ ਨੇ ਜੇ ਉਹੀ ਟੋਬੇ ਡਾਂਗਾ ਮਾਰਦਾ
ਜਾਇਜ਼ ਦੱਸ ਵੀ ਦੇਣੀ।
ਤੁਸੀਂ ਦੱਸਣਾ ਜੀ, ਮੈਂ ਤਾਂ ਤੁਹਾਨੂੰ ਦੱਸੀ ਜਾਂਦਾ ਜੀ ਸਵੇਰ ਦਾ। ਤੁਸੀਂ ਦੱਸੋ, ਤੁਸੀਂ ਲਾਓ ਤਾਂ ਸਹੀ, ਤੁਸੀਂ ਤਾਂ 1 ਰੁਪਏ ਵੀ ਨਹੀਂ ਲਾਇਆ।
ਰਾਜੂ ਲਾ 25,000 ਲਾ 25,000
ਹੈ। 25,000।
ਠੀਕ ਹੈ ਜੀ, ਕੋਈ ਨਹੀਂ।
ਹੋਰ ਲਾ।
ਹਾਂ, ਲਾ ਦੇ, ਲਾ ਦੇ, ਕੋਈ ਆ ਜਾ ਕਿੰਨੇ ਲਾਏ।
27 ਦੀ ਦਿੰਨੇ, 28 ਦੀ ਦਿੰਨੇ, ਫਿਰ ਹੁਣ ਕੀ ਕਰਾਂ?
ਉਹਨੂੰ ਪੁੱਛੋ, ਤੂੰ ਦੱਸ ਨਾ ਫਿਰ ਐਂਡ ਦੱਸ ਲਾਸਟ।
30 ਲਾ ਦੇ ਫਿਰ,
ਮੈਂ ਕਰਾ ਦੇਣੀ ਕਿੰਨੇ ਦੀ, ਦੇਣੀ ਕਿੰਨੇ ਦੀ?
30 ਲਾ ਦੇ ਫਿਰ।
ਜਾਂ ਪੂਰੇ 50 ਦੀ ਬਾਲ ਆ ਜਾਂ ਸਿੱਧੀ ਗੱਲ ਹੋਰ।
ਯਾਰ
50,000 ਰੁਪਇਆ ਜੀ
ਤੇਰਾ ਦਿਮਾਗ ਹੱਲ ਗਿਆ ਤੇਰਾ।
ਮੇਰਾ ਦਿਮਾਗ ਹਿੱਲ ਗਿਆ।
ਦੇ ਦੇ।
32,000 ਦੀ ਵੇਚਤੀ, ਆ ਲੈ 32 ਦੀ ਵੇਚਤੀ।
ਉਹ ਜਦ ਇਹਨੂੰ ਪਤਾ ਯਾਰ, ਜਦ ਉਹ ਨਹੀਂ ਦੱਸਣਾ।
ਹੁਣ ਕੀ ਕਰਾਂ ਸ਼ਿੰਗਾਰ ਭਲਾ
ਉਹ ਜਦ ਇੰਨਾ ਫਰਕ ਹੋਊਗਾ, ਤੂੰ ਆਪ ਸਿਆਣਾ ਵਾ, ਦੱਸ 55,000 ਦੀ ਦੱਸ, ਇੰਨਾ ਫਰਕ ਹੋਊਗਾ।
ਐ ਤਾਂ ਤੂੰ ਲੱਖ ਮੰਗੀ ਜਾਂ ਜਾਣ
ਇਹ
ਹੋਰ ਬਈ ਸ਼ਿਕਾਰ ਕੀ ਹਾਲ ਆ?
ਕੇ
ਜਿਹਦਾ ਲੱਖ ਹੈਗਾ, ਲੱਖ ਉਹ ਤਾਂ ਮੰਗਦੇ ਆ, ਸਾਨੂੰ ਵੀ ਪਤਾ ਵਾ।
ਵੀ ਕਿਤੇ ਤਾਂ ਖੜਨਗੀ,
ਹੁਣ ਜਿਹਦੇ ਲੱਖ ਯਾਰ, ਉਹਦਾ ਲੱਖ ਮੰਗਾਂਗੇ, ਠੀਕ ਹੈ ਜੀ।
ਵੀ ਕਿਸੇ ਟੋਬੇ ਹੀ ਤਾਂ ਡੁੱਬਣਗੀ ਗੋਤਾ ਮਾਰ ਕੇ।
ਉਹਨੇ ਵੀ ਕਰ ਯਾਰ, ਜੇ ਗਲਤੀ ਕੀਤੀ ਬੱਕਰੀ ਚੰਗੀ ਹੈ, ਉਹਨੇ ਵੀ ਕਰ ਦਿੱਤੀ ਤੈਨੂੰ ਹਾਂ, ਦੇ ਯਾਰ ਰਾਜੂ।
ਹੈ ਜਾ ਹੋ ਗਈ ਚੱਕ, ਹੋ ਗਈ, ਦੇ ਸਾਈ ਦੇ ਬਸ ਵੇਚਤੀ ਆ ਗਿਆ ਹੁਣ ਮੈਂ।
ਆ ਲੈ ਆ ਲੈ, ਦੇ ਦੇ ਦੇ।
ਚੱਕ
35,000 ਨੂੰ ਬੱਕਰੀ ਹੋਈ ਹੈ, ਦੇ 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 ਦੇ,
ਹੋ ਗਈ।
ਸੂਈ ਹੋਈ ਲਈ ਐ।
ਉਹ ਦੇ ਦੇ।
ਚਲੋ
ਹਾਂ
ਚੱਲ ਯਾਰ
ਲੈ ਕੇ
ਖੁਸ਼ ਆ
ਹਾਂ ਯਾਰ, ਕਿਆ
ਕਿਆ ਬਾਤ ਆ ਵੀ ਕਰਾਦਾ।
ਆ ਬਾਵਰ ਰਮਜ਼ਾਨ, ਅੱਜ ਕੱਢ ਲਈ ਤੈਂ ਮੇਰੀ ਜਾਨ,
ਹਾਂ ਐ ਹੁੰਦੀ ਜਾਨ।
ਇਹ ਠੀਕ ਆ ਯਾਰ, ਜਿਹੜੀ ਚੀਜ਼ ਆ
ਉਹ ਜਾਨ ਕੱਢ ਲਈ ਓਏ ਰਮਜ਼ਾਨ ਨੇ।
ਲੈ ਲੈ
ਬੱਕਰੀ ਚੰਗੀ ਆ, ਚੱਲ ਠੀਕ ਆ ਯਾਰ।
ਮੈਂ ਇਹ ਗਰੰਟੀ ਥੋੜੀ ਨਹੀਂ ਗੱਪਣ ਦੀ।
ਭਾਈ, ਚੀਜ਼ਾਂ ਦੇ ਹਾਂ
ਹੋ ਗਿਆ, ਮੰਨ ਗਿਆ ਹੁਣ।
ਚੀਜ਼ਾਂ ਦੇ ਮੁੱਲ ਲੱਗਦੇ ਨੇ।
ਗੱਬਣ ਕੇ ਵੀਰੇ ਨਹੀਂ ਹੈਗਾ, ਅਸੀਂ ਬੈਠੇ ਇੱਕ ਦਿਨ ਦਾ ਕੰਮ
ਉਹ ਵੀ ਉਹ ਨਿਕਾਸੀ ਉਹ ਕਰੀ ਜਾਂਦਾ
ਓ
ਨਹੀਂ ਹੈਗਾ,
ਮੋਹਾਲੀ।
ਭਾਈ ਗੱਲ ਸੁਣਾ, ਇਹ ਗੱਲ ਇਹਦੀ ਪੱਕੀ ਐ, ਚੀਜ਼ਾਂ ਤੇ ਮੁੱਲ ਲੱਗਦੇ ਨੇ,
ਸਾਰੇ ਬੈਠੇ, ਇਹਨੂੰ ਵੀ ਪਤਾ ਵਾ। ਹਾਂ, ਚੀਜ਼ਾਂ ਤੇ ਮੁੱਲ
ਨਾ ਠੀਕ ਆ, ਤੇ
ਹਾਂ
ਲੱਗਦੇ ਆ।
ਸਹੀ ਆ ਗੱਲ।
ਇਹ ਬਰੀਡਾਂ ਦੇ ਕੋਈ ਮੁੱਲ ਨਹੀਂ।
ਬੱਕੜ।
ਹਟ ਜਾ, ਵੀਡੀਓ 'ਚ ਕਹਿ ਵੀ ਬੱਕਰੀ ਗੱਭਣ ਹੈ,
ਤੇ ਗੱਬਣ ਹੁਣ ਜਦ ਗੱਬਣ ਕਹਿ ਕੇ ਦੇ ਦਿੱਤੇ ਫਿਰ ਗੱਬਣ ਹੀ ਆ ਦੱਸ ਅੰਦਰ।
ਜੇ ਫੰਡਰ ਹੋਈ ਵਾਪਸ ਆਊਗੀ।
ਹਾਂ, ਕੋਈ ਨਹੀਂ, ਸਾਨੂੰ ਵੀਡੀਓ ਬਣਾ ਕੇ ਦਿਖਾ ਦੇਵੇ, ਗੱਲ ਸਹੀ ਕਿ ਨਹੀਂ?
ਹਾਂ ਵੀ ਬੱਕਰੀ ਹੱਥ
ਹਾਂ, ਸਹੀ ਗੱਲ ਹੈ ਬੱਕਰੀ। ਹਾਂ,
ਕਈ ਵੇਲੇ ਪਤਾ ਨਹੀਂ, ਪਤਾ ਚੱਕਰ ਕੀ ਹੁੰਦਾ ਤੇ ਮੇਰੀ ਗੱਲ ਸੁਣ, ਕਈ ਵੇਲੇ ਲੋਕੀ ਕੀ ਕਹਿੰਦੇ, ਗੱਲ ਤਾਂ ਸੁਣ ਲੈ ਮੇਰੀ।
ਲੱਗਦੀ। ਤੇ ਗੱਲ ਸੁਣ ਬਈ, ਅੱਜ ਅਗਲੇ ਨੇ ਗਾਰੰਟੀ ਦੇਤੀ, ਦੇਖੂੰ ਹੋਰ ਸੌਰ ਦਾ ਕਿਸਮਤ ਦਾ, ਉਹ ਕੋਈ ਕਿਸੇ ਦਾ ਜੰਮ, ਉਹ
ਹਾਂ,
ਹਾਂ, ਚਲੋ ਤਾਂ ਰੱਬ ਦੀ ਮਾਰ।
ਰੱਬ ਦੀ ਮਰਜ਼ੀ ਹੈ।
ਹਾਂ
ਕਈ ਵੇਲੇ ਕੀ ਹੁੰਦਾ, ਟੱਕਰ ਟੁੱਕਰ ਮਾਰ ਕੇ ਮੈਲ ਜਿਹਾ ਛੱਡ ਜਾਂਦਾ, ਮੁੜ ਕੇ
ਹਾਂ ਹਾਂ
ਹਾਂ
ਸਾਫ ਹੁੰਦਾ, ਕਹਿੰਦਾ ਬੱਕਰਾ ਲੱਗਦਾ।
ਹਾਂ, ਲੈ ਵੀ ਲੈਣ ਦਾ ਵਧੀਆ ਚੀਜ਼ ਆ।
ਹਾਂ, ਸਹੀ ਗੱਲ। ਹਾਂ,
ਨਹੀਂ ਨਹੀਂ, ਠੀਕ ਆ।
55 ਵਾਲੀ 35 ਚ ਲੈਤੀ ਤੁਹਾਨੂੰ, ਮਾਰਤਾ 20,000 ਚ ਮੁੰਡਾ ਸਿੱਧਾ ਹੀ।
ਇਹਦੇ
ਐ ਹੁੰਦੇ ਨੇ ਸੌਦੇ।
ਇਹ ਤਾਂ ਹੁੰਦੇ।
ਕਰਾ ਦੂਗਾ, ਦੋਏ ਕਰਾ ਦਾਂਗੇ, ਤੁਹਾਨੂੰ ਰਸੀਦਾਂ ਮਿਲਣਗੀਆਂ, ਕਰਾ
ਆ ਕਰਾਤਾ ਜੀ ਸੌਦਾ ਰਾਜੂ ਬਾਈ ਨੇ ਤੁੰਗ ਵਾਲੀ ਮੰਡੀ ਦੇ ਵਿੱਚ ਹੈ ਨਾ, ਜਿਹਦਾ ਡਿਮਾਂਡ ਰੱਖੀ ਸੀ ਬਾਈ ਨੇ 55,000 ਰੁਪਿਆ ਤੇ ਸੇਲ ਹੋ ਗਈ ਜੀ 35,000 ਰੁਪਏ ਦੀ।
ਲਿਆਓ ਜੀ।
ਆ ਬੱਕਰੀ ਵਧੀਆ ਸੋਹਣੀ ਬੱਕਰੀ ਆ।
ਬੱਕਰੀ ਚੰਗੀ ਬਾਹਲੀ ਚੰਗੀ।
ਆ ਬਾਈ ਮੋਹਾਲੀ ਤੋਂ ਜਿਹੜੇ ਆਏ ਨੇ ਨਾ, ਚੰਡੀਗੜ੍ਹ ਮੋਹਾਲੀ, ਉਹਨਾਂ ਨੇ ਕਰ ਲਈ ਜੀ ਸੇਲ ਤੁੰਗ ਵਾਲੀ ਮੰਡੀ ਦੇ ਵਿੱਚ।
ਹੋਰ ਲੈਣੀ ਹੈ ਜੀ ਇੱਕ ਅੱਧੀ? ਹੈਂ ਪੂਰੀ ਦੇ ਇੱਕੋ ਹੀ ਦਾ, ਇੱਕੋ ਹੀ ਦਾ।
ਕੋਈ ਬੱਚੀ ਮਾਂ
ਬਾਈ ਪਸੰਦ ਹੈ ਬੱਕਰੀ ਤੇਰੇ? ਕਿੱਧਰ ਮੁੰਡੇ ਓਏ? ਉਰੇ ਆ ਬਾਈ, ਉਰੇ ਆਓ। ਪਸੰਦ ਹੈ? ਹੈ ਬਾਈ ਪਸੰਦ ਹੈ? ਹੈ ਮੇਮਨਾ ਪਤਾ ਨਹੀਂ, ਮੇਮਨੀ ਹੈ ਥੱਲੇ, ਨਹੀਂ ਬੱਕਰਾ, ਬੱਕਰਾ ਥੱਲੇ। ਆਹ ਵਾਲੀ ਉਹ ਦੱਸ, 2 ਮਹੀਨੇ ਪੀ ਕੇ ਦੁੱਧ ਦੋਵਾਂ ਨੂੰ ਇਹਨਾਂ ਨੂੰ ਵੇਚ ਕੇ ਗਾਂ ਫਿਰ ਚੱਲ। ਹਾਂ ਬਾਈ,
दांत देख ले, दो दांत है।
ਦੇਖ ਲਓ ਮਾਰ ਮਾਰ ਕੇ।
ले जाओ फिर बीटल में ले जाओ।
ਓਏ ਕਾਂ ਨੂੰ ਲੈ ਜਾ ਪੱਠ ਬੌਲਾ, ਪੁੱਠੇ ਸੰਢ ਲਾਈਆਂ ਨੇ। ਲੈ 3500 ਤੈਨੂੰ ਮੈਂ ਲਾਇਆ, 5000 ਦੀ ਦੇ ਪੱਠ। ਓਏ ਗਰੀਬ ਨੇ ਪੈਸੇ ਨਹੀਂ ਉਹਨਾਂ ਦੇ, ਪੁੰਨ ਵੀ ਕਰ ਲੈ, ਐਂ ਮਰ ਜਾਏਗਾ। ਪੁੰਨ ਕਰ ਲੈ ਕੋਈ ਮਾੜਾ ਮੋਟਾ, ਦੇ ਦੇ ਵਿਚਾਰਾ। ਡਰਾਮਾ ਨਹੀਂ ਕਰਿਆ, 6000 ਦੀ ਬੱਕਰੀ ਦੇ ਦੇ।
ਸਹੀ ਆ ਹੁਣ ਤਾਂ ਮੁੱਲ ਸਹੀ ਆ ਗਿਆ ਯਾਰ, ਮੁੱਲ
ਉਹਨੇ ਦੁੱਧ ਪੀਣ ਨੂੰ ਲੈਣੀ ਹੈ, ਨੀ ਨੂੰ ਕੋਈ ਨਹੀਂ
10,000 की है,
ਯਾਰ ਮੁੱਲ ਸਹੀ ਆ ਗਿਆ ਹੁਣ ਇਹਦਾ,
ਲੈਂਦਾ ਤੇਰੀ ਬਸੰਤੀ ਨੂੰ।
कोई बात नहीं।
ਸਹੀ ਮੁੱਲ ਆ ਹੁਣ।
जब साड़ी बसंती बसे
ਦੇ ਦੇ।
नहीं भले ऊंची खड़ी 10,000
ਹੋਰ ਇੱਕ ਚ ਦੱਸ ਦੇ ਕਿੰਨੇ ਦੀ? ਇੱਕ ਚ ਦਾਤਾ ਮੰਗਦਾ ਹੀ ਹੈ,
10 ਤੇ ਅੜਿਆ ਖੜਿਆ ਬਈ ਤੇ
वो बच्चा है नाल बसे नहीं
7 ਦੀ ਦੇਣੀ ਹੈ। ਰੱਖ ਰੱਖ, ਆ ਜਾ ਬਾਈ।
7000 ਰੁਪਏ ਤੱਕ ਲਾਤਾ ਰਾਜੂ ਨੇ। ਹੁਣ ਕਹਿੰਦਾ ਬਈ ਸਾਂਭ ਲਾ ਦੀ। ਆਹ ਬੱਕਰੀ ਸੀ, ਨਾਲ ਇਹਦੇ ਸੀਗੀ ਥੋੜਾ ਜਿਹਾ ਬੱਚਾ ਦੇਸੀ ਬੱਠ, ਤੇ 7000 ਰੁਪਏ ਤੱਕ ਲਾਤਾ ਦੀ ਇਸ ਬਾਈ ਦੀ ਬੱਕਰੀ ਤੇ ਤੁੰਗ ਵਾਲੀ ਮੰਡੀ ਦੇ ਵਿੱਚ।
7000 ਲਾਤਾ ਥੋੜਾ ਯਾਰ ਵੀ ਚੱਲ ਗਰੀਬ ਨੇ ਦੁੱਧ ਪੀਣ ਵਾਸਤੇ।
ਬਾਕੀ ਬਾਈ ਦੇਖਦੇ ਹਾਂ ਕੀ ਗੱਲਬਾਤ ਆ।
नहीं देख ले
ਕੁੜੀ ਦਾ ਜਵਾਬ ਦਿੰਦੀ ਹੈ, ਕਹਿੰਦੀ ਸੋਹਣੀ ਨਹੀਂ ਬੱਕਰੀ।
देसी बकरी की
ਏ
नहीं नहीं,
ਓਏ ਖਸਮਾ ਹੋ ਰਹੇ ਦੱਸ ਦੇ ਇੱਕ ਜੇ ਨਵੇੜ ਦੇ, ਮੈਂ ਤਾਂ 500 ਹੀ ਲੈਣਾ, ਤੇਥੋਂ ਵੱਧ ਘੱਟ ਨਹੀਂ ਲੈਂਦਾ।
तुम अपने हिसाब से सब। हाँ, और तो अब तो बकरी
ਪਿੱਛੋਂ ਕਿਤੇ ਝੁੱਗਾ ਚੱਕ ਦੇ ਦਊਂਗਾ।
ਸਹੀ ਹੈ।
खोल ले जाओ, दे दो यार,
ਫੇਰ ਤੁਸੀਂ ਕਹਿੰਦੇ ਅਸੀਂ ਨਹੀਂ ਦਿੰਦੇ ਬਾਈ, ਮੈਂ ਕਹਦਾ ਮਾਰਾ ਫਿਰਦਾ ਪਕਾਈ ਕਰਦਾ। ਇੱਕੋ ਹੀ ਦੱਸ ਦੇ ਕਿੰਨੇ ਦੀ ਵੇਚਣੀ, ਕਿੰਨੇ ਦੀ, ਕਿੰਨੇ ਦੀ
बस एक ही है, कम नहीं 10 की कही, 9.5 की दे दी
ਤਾਂ ਵੇਚਣੀ ਆ ਬੱਕਰੀ?
हमें नहीं हुए नहीं नहीं,
7.5 ਦੀ ਹੋ, 8 ਦੀ ਦੇਣੀ ਹੈ।
8000 ਰੁਪਏ ਤੱਕ
साढ़े
ਹੋਰ ਫਿਰ ਦੱਸ ਕੀ ਕਰਾਂ ਯਾਰ, ਤੇਰਾ ਦਿਮਾਗ ਹੱਲਿਆ ਹੈ,
जाओ नौकरी ले जाओ, तुम्हारा तो आई है।
ਲੈ
ਮੁੱਲ ਹੋਣਾ 8000।
ਤੇਰਾ ਦਿਮਾਗ ਹੱਲਿਆ ਹੈ।
8000 ਰੁਪਇਆ ਬਹੁਤ ਲੱਗ ਗਿਆ ਬੌਲਾ।
ਬੱਚਾ ਯਾਰ।
ਬੱਚਾ ਹੈ ਉਹ ਲਾ ਕੇ ਪਠੋਰੀ ਜੀ ਹੈ।
ਗੱਲ ਕਰਦਾ ਬੌਲਾ, ਗੱਲ ਨਹੀਂ ਸਮਝਦਾ ਵੀ।
ਤੇਰੀ ਬੱਕਰੀ ਵੇਚਦਾ ਤੇ ਕੋਈ ਇੱਜ਼ਤ ਕਰੀਏ ਤੇ।
आप ले ली।
ਉਹ ਦੇ ਦੇ।
ਹਾਂ, ਆਹ ਪੂਰੇ ਰੁਪਈਏ ਲਾਤੇ।
नहीं खरीदी तुम हम कर थले बात।
ਉਹ ਦੇ ਦੇ, ਚੰਗਾ ਹੈ।
ਜਮਾਂ ਸਹੀ ਆ ਹੁਣ।
ਪੂਰਾ ਮੁੱਲ, ਚੱਲ ਗਰੀਬ ਦਾ
ਮੁੱਲ ਆ ਕੇ
ਮੁੱਲ ਸਹੀ
ਫਾਇਦਾ
ਯਾਰ, ਹੁਣ
ਲੱਗ ਗਿਆ।
ਹੋ ਜੂ ਵਿਚਾਰੇ ਦਾ।
ਇਹਦਾ ਬੱਚਾ ਮਗਰ ਯਾਰ।
ਮੇਰੀ ਸੁਣਦਾ ਗੱਲ, ਲਿਖਾਈ ਦੋਏ ਪਾਸੋਂ ਤੇਰੀ ਹੈ, ਮੇਰੀ ਨਹੀਂ ਹੈਗੀ ਨਾ ਉਹਨਾਂ ਦੀ।
हाँ
8.5 500 ਮੇਰਾ,
कैसे? हाँ लिखाई का।
ਲੈ ਵੀ 8.5 ਲਾਤਾ।
500 ਅੱਡ ਮੇਰਾ, 8,500 ਦੀ ਹੋ ਗਈ।
अब मेरी सुन लो, खबरी बातें खत्म करो। देखो आ लक्ष्मी नहीं, हम कुछ नहीं ले रहे, जाओ तुम्हारी जबान रच गई। आओ जो ऊपर वाले हैं तो लिखाई दे दी, तीन तुम्हें दे दी, बस बात।
ਤੇਰਾ ਦਿਮਾਗ ਖਰਾਬ, 500 ਰੁਪਇਆ
नहीं हाँ
ਆ ਲੈ ਠੀਕ ਆ ਫੇਰ, ਠੀਕ ਆ ਹੁਣ।
ਤੂੰ ਦਾ ਰੌਲਾ ਕਰ।
एक की खरीद है।
ਹਾਂ, ਪਤਾ ਵੀ ਦੇਸੀ ਹੈ।
500 ਪਿੱਛੇ ਤਾਂ ਨਹੀਂ ਚੰਗੀ ਹੁੰਦੀ, ਤੂੰ 300 ਰਹਿ ਗਈ।
ਹੁਣ ਕਹਿ ਕੇ ਲੈਣਾ, ਮੈਂ ਕੀ ਚੋਰੀ ਕਰਦਾ?
तो नहीं यार, हमने कह दी ये
ਮੈਂ ਤਾਂ ਚੋਰੀ ਕਰ, ਮੈਂ ਕੀ ਚੋਰੀ ਕਰਦਾ? ਮੈਂ ਤਾਂ ਕਹਿ ਕੇ ਲੈਣਾ।
राजू तुम्हारी एक रुपया नहीं बच रहा मोल, एक रुपया नहीं बच रहा मोल, एक
ਧੱਕਾ ਕਾਹਦਾ ਹੈ? ਜ਼ਬਾਨ ਮਾਰਦਾ ਸਾਰਾ ਦਿਨ, ਕਾਹਦਾ ਧੱਕਾ ਹੈ?
ਇਹਨੂੰ ਵੀ ਨਹੀਂ ਬਚਦਾ ਕੁਛ, ਚੱਲ ਤੈਨੂੰ
रुपया नहीं बच रहा,
ਹਾਂ,
200 ਨਾਲ ਬਚ ਜੂ,
तुम्हारी कसम नहीं बच रहा।
ਲੈ 7.5 ਦੀ ਦੇ ਤੂੰ, ਉਹਦਾ ਫਾਇਦਾ ਕਰ।
ले
ਮੈਨੂੰ 300 ਹੀ ਦੇਈਂ, 200 ਹੀ ਦੇਈਂ, ਮੈਨੂੰ 100 ਹੀ ਦੇਈਂ, ਦੇ 7 ਦੀ। ਕਿਉਂ ਜੀ, ਗਰੀਬ ਦਾ ਫਾਇਦਾ ਕਰ।
हाँ हमारे ठेला चलो।
ਮੇਮਣਾ ਬਾਈ ਥੱਲੇ ਹੇਜਦੀ ਐ।
ਆ ਮੇਮਣਾ ਜੀ ਦਾ ਡੱਬ ਖੜੱਬਾ ਬੱਕਰਾ ਤੇ ਡੱਬੀ ਉਹਦੀ ਛਾਂ ਕਹਿੰਦਾ ਚੱਲ ਮੇਰੀ ਬੱਕਰੀ ਕੱਲ ਵਾਲੇ ਥਾਂ।
ਆ ਲੈ ਭਾਈ ਕੁੜੀਏ, ਦੇਖ ਲੈ। ਸਾਡੇ ਨਾ ਮੇਮਣਾ ਤਾਂ ਨਹੀਂ ਮਾੜਾ। ਪਸੰਦ ਕਰਨੇ ਹੁਣ ਕਰ ਦੇਣਾ।
ਲਓ ਜੀ, ਆਹ ਬੱਕਰੀ
ਲੈਂਦੀ ਐ।
हाँ हाँ ले चले गए।
ਦਬਾਤੀ ਰਾਜੂ ਨੇ, 200 ਘੱਟ 9000 ਰੁਪਏ ਦੀ ਹੋ ਗਈ ਹੈ ਜੀ ਇਹ ਬੱਕਰੀ ਤੁੰਗਵਾਲੀ ਮੰਡੀ ਦੇ ਵਿੱਚ।
ਓਏ ਖਰਚਾ ਲੈ ਲੈਂਦੇ।
ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁੰਗਵਾਲੀ ਬੱਕਰੀ ਦੇ ਵਿੱਚ, ਤੁੰਗਵਾਲੀ ਮੰਡੀ ਦੇ ਵਿੱਚ ਆਹ ਬੱਕਰੀ ਦਾ ਕਰਾਤਾ ਸੌਦਾ, 200 ਘੱਟ 9000 ਦਾ ਮੰਗ ਰਿਹਾ ਜੀ ਬੱਕਰਾ।
ਓਏ ਬੱਸ ਲੈਂਦੀ ਐ ਵੀਰਾ।
ਦੇਖ ਸਕਦੇ ਹੋ, ਆਹ ਬੱਕਰੀ ਹੈ ਡੱਬ ਖੜੱਬੀ ਜਿਹੜੀ ਕਰਵਾਤਾ ਜੀ ਸੌਦਾ ਰਾਜੂ ਨੇ।